ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਲਾਨ ਕੀਤਾ ਹੈ ਕਿ ਉਹ ਦੱਖਣੀ ਅਫ਼ਰੀਕਾ ਨੂੰ ਅਗਲੇ ਸਾਲ ਮਿਆਮੀ ਵਿੱਚ ਹੋਣ ਵਾਲੇ ਜੀ–20 ਸੰਮੇਲਨ ਵਿੱਚ ਹਿੱਸਾ ਲੈਣ ਤੋਂ ਰੋਕ ਰਹੇ ਹਨ। ਉਹਨਾਂ ਦੱਖਣੀ ਅਫ਼ਰੀਕਾ ਦੀ ਸਿਰਿਲ ਰਾਮਾਫੋਸਾ ਸਰਕਾਰ ਤੇ ਗੋਰੇ ਲੋਕਾਂ ਅਤੇ ਡੱਚ, ਫ੍ਰੈਂਚ ਅਤੇ ਜਰਮਨ ਵਸਨੀਕਾਂ ਦੇ ਵੰਸ਼ਜਾਂ ਉਹਨਾਂ ਦੱਖਣੀ ਅਫ਼ਰੀਕਾ ਦੀ ਸਿਰਿਲ ਰਾਮਾਫੋਸਾ ਸਰਕਾਰ ਤੇ ਗੋਰੇ ਲੋਕਾਂ ਅਤੇ ਡੱਚ, ਫ੍ਰੈਂਚ ਅਤੇ ਜਰਮਨ ਵਸਨੀਕਾਂ ਦੇ ਵੰਸ਼ਜਾਂ ਵਿਰੁੱਧ ਭਿਆਨਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਾਇਆ ਹੈ। Trump ਨੇ ਕਿਹਾ ਕਿ ਦੱਖਣੀ ਅਫ਼ਰੀਕਾ ਵਿੱਚ ਗੋਰੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ ਤੇ ਉਹਨਾਂ ਦੀ ਜ਼ਮੀਨ ਅੰਨ੍ਹੇਵਾਹ ਖੋਹੀ ਜਾ ਰਹੀ ਹੈ, ਪਰ ਉਧਰ ਦੱਖਣੀ ਅਫ਼ਰੀਕਾ ਨੇ ਵਾਰ-ਵਾਰ ਇਨ੍ਹਾਂ ਦਾਅਵਿਆਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ। Trump ਨੇ ਇਸ ਸਾਲ ਨਵੰਬਰ ਵਿੱਚ ਦੱਖਣੀ ਅਫ਼ਰੀਕਾ ਵਿੱਚ ਜੀ–20 ਸੰਮੇਲਨ ਦੇ ਵਿੱਚ ਅਮਰੀਕੀ ਵਫਦ ਨੂੰ ਨਾ ਭੇਜਣ ਦਾ ਫੈਸਲਾ ਕੀਤਾ ਸੀ, ਜਿਸ ਕਾਰਨ ਗੋਰੇ ਲੋਕਾਂ ਵਿਰੁੱਧ ਜ਼ੁਲਮ ਹੋਏ ਸਨ। ਰਾਸ਼ਟਰਪਤੀ Trump ਨੇ ਕਿਹਾ ਕਿ ਦੱਖਣੀ ਅਫ਼ਰੀਕਾ ਨੇ ਸੰਮੇਲਨ ਖਤਮ ਹੋਣ ਤੋਂ ਬਾਅਦ ਆਪਣੀ ਜੀ–20 ਮੇਜ਼ਬਾਨੀ ਜ਼ਿੰਮੇਵਾਰੀਆਂ ਅਮਰੀਕੀ ਦੂਤਾਵਾਸ ਦੇ ਇੱਕ ਸੀਨੀਅਰ ਪ੍ਰਤੀਨਿਧੀ ਨੂੰ ਸੌਂਪਣ ਤੋਂ ਇਨਕਾਰ ਕਰ ਦਿੱਤਾ ਸੀ। Trump ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ, ਮੇਰੀ ਬੇਨਤੀ ਤੇ ਦੱਖਣੀ ਅਫ਼ਰੀਕਾ ਨੂੰ 2026 ਦੇ ਜੀ–20 ਸੰਮੇਲਨ ਦੇ ਵਿੱਚ ਸੱਦਾ ਨਹੀਂ ਦਿੱਤਾ ਜਾਵੇਗਾ, ਜੋ ਕਿ ਫਲੋਰੀਡਾ ਦੇ ਸ਼ਹਿਰ ਮਿਆਮੀ ਵਿੱਚ ਕਰਵਾਇਆ ਜਾਵੇਗਾ। ਉਹਨਾਂ ਅੱਗੇ ਕਿਹਾ, ਦੱਖਣੀ ਅਫ਼ਰੀਕਾ ਨੇ ਦੁਨੀਆ ਨੂੰ ਦਿਖਾਇਆ ਹੈ ਕਿ ਉਹ ਕਿਤੇ ਵੀ ਮੈਂਬਰਸ਼ਿਪ ਦੇ ਯੋਗ ਨਹੀਂ ਹਨ ਅਤੇ ਅਸੀਂ ਉਹਨਾਂ ਨੂੰ ਮਿਲਣ ਵਾਲੀਆਂ ਸਾਰੀਆਂ ਅਦਾਇਗੀਆਂ ਅਤੇ ਸਬਸਿਡੀਆਂ ਰੋਕ ਦੇਵਾਂਗੇ। ਪਿਛਲੇ ਹਫ਼ਤੇ ਦੱਖਣੀ ਅਫ਼ਰੀਕਾ ਨੇ ਪਹਿਲੀ ਵਾਰ ਜੋਹਾਨਸਬਰਗ ਦੇ ਵਿੱਚ ਜੀ–20 ਸੰਮੇਲਨ ਦੀ ਮੇਜ਼ਬਾਨੀ ਕੀਤੀ, ਪਰ ਸੰਯੁਕਤ ਰਾਜ ਅਮਰੀਕਾ ਨੇ ਇਸ ਵਿੱਚ ਹਿੱਸਾ ਨਹੀਂ ਲਿਆ। Trump ਨੇ ਦੱਖਣੀ ਅਫ਼ਰੀਕਾ ਵਿੱਚ ਗੋਰੇ ਲੋਕਾਂ ਤੇ ਜ਼ੁਲਮ ਦਾ ਹਵਾਲਾ ਦਿੰਦੇ ਹੋਏ ਸੰਮੇਲਨ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ ਸੀ। ਉਹਨਾਂ ਨੇ ਵਾਸ਼ਿੰਗਟਨ ਦੇ ਵਿੱਚ ਸੰਮੇਲਨ ਘੋਸ਼ਣਾ ਪੱਤਰ ਤੇ ਵੀ ਦਸਤਖਤ ਨਹੀਂ ਕੀਤੇ। ਸੋਮਵਾਰ ਨੂੰ ਸੰਯੁਕਤ ਰਾਜ ਅਮਰੀਕਾ ਨੇ ਜੀ–20 ਦੀ ਪ੍ਰਧਾਨਗੀ ਸੰਭਾਲੀ। ਰਵਾਇਤੀ ਤੌਰ ਤੇ ਮੇਜ਼ਬਾਨ ਦੇਸ਼ ਜੀ–20 ਦੀ ਪ੍ਰਧਾਨਗੀ ਸੰਭਾਲਦੇ ਹੋਏ ਦੇਸ਼ ਨੂੰ ਇੱਕ ਪ੍ਰਤੀਕਾਰਤਮਕ ਲੱਕੜ ਦਾ ਹਥੌੜਾ ਭੇਟ ਕਰਦਾ ਹੈ, ਪਰ ਬਾਈਕਾਟ ਦੇ ਕਾਰਨ ਦੱਖਣੀ ਅਫ਼ਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਾਫੋਸਾ ਤੋਂ ਇਸ ਨੂੰ ਪ੍ਰਾਪਤ ਕਰਨ ਲਈ ਕੋਈ ਵੀ ਅਮਰੀਕੀ ਅਧਿਕਾਰੀ ਮੌਜੂਦ ਨਹੀਂ ਸੀ।
We have received notice from the United States, a notice which we are still in discussions with them over, about a change of mind about participating in one shape, form, or other in the summit. So the discussions are still ongoing. This comes really At the late hour before the summit begins. And so therefore we do need to engage in those types of discussions to see how practical it is and what it finally really means.
The United States is not participating in official talks at the G20 in South Africa. I saw the South African president running his mouth a little bit against the United States and the president of the United States earlier today, and that language is not appreciated by the president or his team. The ambassador or the representative of the embassy in South Africa is simply there to recognize that the United States will be the host of the G20. They are receiving that send-off at the end of the event. They are not there to participate in official talks, despite what the South African president is falsely claiming.
ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਲਾਨ ਕੀਤਾ ਹੈ ਕਿ ਉਹ ਦੱਖਣੀ ਅਫ਼ਰੀਕਾ ਨੂੰ ਅਗਲੇ ਸਾਲ ਮਿਆਮੀ ਵਿੱਚ ਹੋਣ ਵਾਲੇ ਜੀ–20 ਸੰਮੇਲਨ ਵਿੱਚ ਹਿੱਸਾ ਲੈਣ ਤੋਂ ਰੋਕ ਰਹੇ ਹਨ। ਉਹਨਾਂ ਦੱਖਣੀ ਅਫ਼ਰੀਕਾ ਦੀ ਸਿਰਿਲ ਰਾਮਾਫੋਸਾ ਸਰਕਾਰ ਤੇ ਗੋਰੇ ਲੋਕਾਂ ਅਤੇ ਡੱਚ, ਫ੍ਰੈਂਚ ਅਤੇ ਜਰਮਨ ਵਸਨੀਕਾਂ ਦੇ ਵੰਸ਼ਜਾਂ ਉਹਨਾਂ ਦੱਖਣੀ ਅਫ਼ਰੀਕਾ ਦੀ ਸਿਰਿਲ ਰਾਮਾਫੋਸਾ ਸਰਕਾਰ ਤੇ ਗੋਰੇ ਲੋਕਾਂ ਅਤੇ ਡੱਚ, ਫ੍ਰੈਂਚ ਅਤੇ ਜਰਮਨ ਵਸਨੀਕਾਂ ਦੇ ਵੰਸ਼ਜਾਂ ਵਿਰੁੱਧ ਭਿਆਨਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਾਇਆ ਹੈ। Trump ਨੇ ਕਿਹਾ ਕਿ ਦੱਖਣੀ ਅਫ਼ਰੀਕਾ ਵਿੱਚ ਗੋਰੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ ਤੇ ਉਹਨਾਂ ਦੀ ਜ਼ਮੀਨ ਅੰਨ੍ਹੇਵਾਹ ਖੋਹੀ ਜਾ ਰਹੀ ਹੈ, ਪਰ ਉਧਰ ਦੱਖਣੀ ਅਫ਼ਰੀਕਾ ਨੇ ਵਾਰ-ਵਾਰ ਇਨ੍ਹਾਂ ਦਾਅਵਿਆਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ। Trump ਨੇ ਇਸ ਸਾਲ ਨਵੰਬਰ ਵਿੱਚ ਦੱਖਣੀ ਅਫ਼ਰੀਕਾ ਵਿੱਚ ਜੀ–20 ਸੰਮੇਲਨ ਦੇ ਵਿੱਚ ਅਮਰੀਕੀ ਵਫਦ ਨੂੰ ਨਾ ਭੇਜਣ ਦਾ ਫੈਸਲਾ ਕੀਤਾ ਸੀ, ਜਿਸ ਕਾਰਨ ਗੋਰੇ ਲੋਕਾਂ ਵਿਰੁੱਧ ਜ਼ੁਲਮ ਹੋਏ ਸਨ। ਰਾਸ਼ਟਰਪਤੀ Trump ਨੇ ਕਿਹਾ ਕਿ ਦੱਖਣੀ ਅਫ਼ਰੀਕਾ ਨੇ ਸੰਮੇਲਨ ਖਤਮ ਹੋਣ ਤੋਂ ਬਾਅਦ ਆਪਣੀ ਜੀ–20 ਮੇਜ਼ਬਾਨੀ ਜ਼ਿੰਮੇਵਾਰੀਆਂ ਅਮਰੀਕੀ ਦੂਤਾਵਾਸ ਦੇ ਇੱਕ ਸੀਨੀਅਰ ਪ੍ਰਤੀਨਿਧੀ ਨੂੰ ਸੌਂਪਣ ਤੋਂ ਇਨਕਾਰ ਕਰ ਦਿੱਤਾ ਸੀ। Trump ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ, ਮੇਰੀ ਬੇਨਤੀ ਤੇ ਦੱਖਣੀ ਅਫ਼ਰੀਕਾ ਨੂੰ 2026 ਦੇ ਜੀ–20 ਸੰਮੇਲਨ ਦੇ ਵਿੱਚ ਸੱਦਾ ਨਹੀਂ ਦਿੱਤਾ ਜਾਵੇਗਾ, ਜੋ ਕਿ ਫਲੋਰੀਡਾ ਦੇ ਸ਼ਹਿਰ ਮਿਆਮੀ ਵਿੱਚ ਕਰਵਾਇਆ ਜਾਵੇਗਾ। ਉਹਨਾਂ ਅੱਗੇ ਕਿਹਾ, ਦੱਖਣੀ ਅਫ਼ਰੀਕਾ ਨੇ ਦੁਨੀਆ ਨੂੰ ਦਿਖਾਇਆ ਹੈ ਕਿ ਉਹ ਕਿਤੇ ਵੀ ਮੈਂਬਰਸ਼ਿਪ ਦੇ ਯੋਗ ਨਹੀਂ ਹਨ ਅਤੇ ਅਸੀਂ ਉਹਨਾਂ ਨੂੰ ਮਿਲਣ ਵਾਲੀਆਂ ਸਾਰੀਆਂ ਅਦਾਇਗੀਆਂ ਅਤੇ ਸਬਸਿਡੀਆਂ ਰੋਕ ਦੇਵਾਂਗੇ। ਪਿਛਲੇ ਹਫ਼ਤੇ ਦੱਖਣੀ ਅਫ਼ਰੀਕਾ ਨੇ ਪਹਿਲੀ ਵਾਰ ਜੋਹਾਨਸਬਰਗ ਦੇ ਵਿੱਚ ਜੀ–20 ਸੰਮੇਲਨ ਦੀ ਮੇਜ਼ਬਾਨੀ ਕੀਤੀ, ਪਰ ਸੰਯੁਕਤ ਰਾਜ ਅਮਰੀਕਾ ਨੇ ਇਸ ਵਿੱਚ ਹਿੱਸਾ ਨਹੀਂ ਲਿਆ। Trump ਨੇ ਦੱਖਣੀ ਅਫ਼ਰੀਕਾ ਵਿੱਚ ਗੋਰੇ ਲੋਕਾਂ ਤੇ ਜ਼ੁਲਮ ਦਾ ਹਵਾਲਾ ਦਿੰਦੇ ਹੋਏ ਸੰਮੇਲਨ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ ਸੀ। ਉਹਨਾਂ ਨੇ ਵਾਸ਼ਿੰਗਟਨ ਦੇ ਵਿੱਚ ਸੰਮੇਲਨ ਘੋਸ਼ਣਾ ਪੱਤਰ ਤੇ ਵੀ ਦਸਤਖਤ ਨਹੀਂ ਕੀਤੇ। ਸੋਮਵਾਰ ਨੂੰ ਸੰਯੁਕਤ ਰਾਜ ਅਮਰੀਕਾ ਨੇ ਜੀ–20 ਦੀ ਪ੍ਰਧਾਨਗੀ ਸੰਭਾਲੀ। ਰਵਾਇਤੀ ਤੌਰ ਤੇ ਮੇਜ਼ਬਾਨ ਦੇਸ਼ ਜੀ–20 ਦੀ ਪ੍ਰਧਾਨਗੀ ਸੰਭਾਲਦੇ ਹੋਏ ਦੇਸ਼ ਨੂੰ ਇੱਕ ਪ੍ਰਤੀਕਾਰਤਮਕ ਲੱਕੜ ਦਾ ਹਥੌੜਾ ਭੇਟ ਕਰਦਾ ਹੈ, ਪਰ ਬਾਈਕਾਟ ਦੇ ਕਾਰਨ ਦੱਖਣੀ ਅਫ਼ਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਾਫੋਸਾ ਤੋਂ ਇਸ ਨੂੰ ਪ੍ਰਾਪਤ ਕਰਨ ਲਈ ਕੋਈ ਵੀ ਅਮਰੀਕੀ ਅਧਿਕਾਰੀ ਮੌਜੂਦ ਨਹੀਂ ਸੀ।
We have received notice from the United States A notice which we are still in discussions with them over about a change of mind about participating in one shape, form or other in the summit. So the discussions are still ongoing. This comes really at the late hour before the summit begins. And so therefore we do need to engage in those types of discussions to see how practical it is and what it finally really means.
The United States is not participating in official talks at the G20 in South Africa. I saw the South African president running his mouth a little bit against the United States and the president of the United States earlier today, and that language is not appreciated by the president or his team. The ambassador or the representative of the embassy in South Africa is simply there to recognize that the United States will be the host of the G20. They are receiving that send-off at the end of the event. They are not there to participate in official talks, despite what the South African president is falsely claiming.
ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਐਲਾਨ ਕੀਤਾ ਹੈ ਕਿ ਉਹ ਦੱਖਣੀ ਅਫਰੀਕਾ ਨੂੰ ਅਗਲੇ ਸਾਲ ਮਿਆਮੀ ਵਿੱਚ ਹੋਣ ਵਾਲੇ ਜੀ–20 ਸੰਮੇਲਨ ਵਿੱਚ ਹਿੱਸਾ ਲੈਣ ਤੋਂ ਰੋਕ ਰਹੇ ਹਨ। ਉਹਨਾਂ ਦੱਖਣੀ ਅਫਰੀਕਾ ਦੀ ਸਿਰਿਲ ਰਾਮਾਫੋਸਾ ਸਰਕਾਰ ਤੇ ਗੋਰੇ ਲੋਕਾਂ ਅਤੇ ਡੱਚ, ਫ੍ਰੈਂਚ ਅਤੇ ਜਰਮਨ ਵਸਨੀਕਾਂ ਦੇ ਵੰਸ਼ਜਾਂ ਉਹਨਾਂ ਦੱਖਣੀ ਅਫਰੀਕਾ ਦੀ ਸਿਰਿਲ ਰਾਮਾਫੋਸਾ ਸਰਕਾਰ ਤੇ ਗੋਰੇ ਲੋਕਾਂ ਅਤੇ ਡੱਚ, ਫ੍ਰੈਂਚ ਅਤੇ ਜਰਮਨ ਵਸਨੀਕਾਂ ਦੇ ਵੰਸ਼ਜਾਂ ਵਿਰੁੱਧ ਭਿਆਨਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਾਇਆ ਹੈ। Trump ਨੇ ਕਿਹਾ ਕਿ ਦੱਖਣੀ ਅਫਰੀਕਾ ਵਿੱਚ ਗੋਰੇ ਕਿਸਾਨਾਂ ਨੂੰ ਮਾਰਿਆ ਜਾ ਰਿਹਾ ਹੈ ਤੇ ਉਹਨਾਂ ਦੀ ਜ਼ਮੀਨ ਅੰਨ੍ਹੇਵਾਹ ਖੋਹੀ ਜਾ ਰਹੀ ਹੈ, ਪਰ ਉਧਰ ਦੱਖਣੀ ਅਫਰੀਕਾ ਨੇ ਵਾਰ-ਵਾਰ ਇਨ੍ਹਾਂ ਦਾਅਵਿਆਂ ਨੂੰ ਬੇਬੁਨਿਆਦ ਕਰਾਰ ਦਿੱਤਾ ਹੈ। Trump ਨੇ ਸਾਲ ਨਵੰਬਰ ਵਿੱਚ ਦੱਖਣੀ ਅਫਰੀਕਾ ਵਿੱਚ ਜੀ–20 ਸੰਮੇਲਨ ਦੇ ਵਿੱਚ ਅਮਰੀਕੀ ਵਫਦ ਨੂੰ ਨਾ ਭੇਜਣ ਦਾ ਫੈਸਲਾ ਕੀਤਾ ਸੀ, ਜਿਸ ਕਾਰਨ ਗੋਰੇ ਲੋਕਾਂ ਵਿਰੁੱਧ ਜ਼ੁਲਮ ਹੋਏ ਸਨ। ਰਾਸ਼ਟਰਪਤੀ Trump ਨੇ ਕਿਹਾ ਕਿ ਦੱਖਣੀ ਅਫਰੀਕਾ ਨੇ ਸੰਮੇਲਨ ਖਤਮ ਹੋਣ ਤੋਂ ਬਾਅਦ ਆਪਣੀ ਜੀ–20 ਮੇਜ਼ਬਾਨੀ ਜ਼ਿੰਮੇਵਾਰੀਆਂ ਅਮਰੀਕੀ ਦੂਤਾਵਾਸ ਦੇ ਇੱਕ ਸੀਨੀਅਰ ਪ੍ਰਤੀਨਿਧੀ ਨੂੰ ਸੌਂਪਣ ਤੋਂ ਇਨਕਾਰ ਕਰ ਦਿੱਤਾ ਸੀ। Trump ਨੇ ਇੱਕ ਸੋਸ਼ਲ ਮੀਡੀਆ ਪੋਸਟ ਦੇ ਵਿੱਚ ਕਿਹਾ, ਮੇਰੀ ਬੇਨਤੀ ਤੇ ਦੱਖਣੀ ਅਫਰੀਕਾ ਨੂੰ 2026 ਦੇ ਜੀ–20 ਸੰਮੇਲਨ ਦੇ ਵਿੱਚ ਸੱਦਾ ਨਹੀਂ ਦਿੱਤਾ ਜਾਵੇਗਾ, ਜੋ ਕਿ ਫਲੋਰੀਡਾ ਦੇ ਸ਼ਹਿਰ ਮਿਆਮੀ ਵਿੱਚ ਕਰਵਾਇਆ ਜਾਵੇਗਾ। ਉਹਨਾਂ ਅੱਗੇ ਕਿਹਾ, ਦੱਖਣੀ ਅਫਰੀਕਾ ਨੇ ਦੁਨੀਆ ਨੂੰ ਦਿਖਾਇਆ ਹੈ ਕਿ ਉਹ ਕਿਤੇ ਵੀ ਮੈਂਬਰਸ਼ਿਪ ਦੇ ਯੋਗ ਨਹੀਂ ਹਨ ਅਤੇ ਅਸੀਂ ਉਹਨਾਂ ਨੂੰ ਮਿਲਣ ਵਾਲੀਆਂ ਸਾਰੀਆਂ ਅਦਾਇਗੀਆਂ ਅਤੇ ਸਬਸਿਡੀਆਂ ਰੋਕ ਦੇਵਾਂਗੇ। ਪਿਛਲੇ ਹਫ਼ਤੇ ਦੱਖਣੀ ਅਫਰੀਕਾ ਨੇ ਪਹਿਲੀ ਵਾਰ ਜੋਹਾਨਸਬਰਗ ਦੇ ਵਿੱਚ ਜੀ–20 ਸੰਮੇਲਨ ਦੀ ਮੇਜ਼ਬਾਨੀ ਕੀਤੀ, ਪਰ ਸੰਯੁਕਤ ਰਾਜ ਅਮਰੀਕਾ ਨੇ ਇਸ ਵਿੱਚ ਹਿੱਸਾ ਨਹੀਂ ਲਿਆ। Trump ਨੇ ਦੱਖਣੀ ਅਫਰੀਕਾ ਵਿੱਚ ਗੋਰੇ ਲੋਕਾਂ ਤੇ ਜ਼ੁਲਮ ਦਾ ਹਵਾਲਾ ਦਿੰਦੇ ਹੋਏ ਸੰਮੇਲਨ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ ਸੀ। ਉਹਨਾਂ ਨੇ ਵਾਸ਼ਿੰਗਟਨ ਦੇ ਵਿੱਚ ਸੰਮੇਲਨ ਘੋਸ਼ਣਾ ਪੱਤਰ ਤੇ ਵੀ ਦਸਤਖਤ ਨਹੀਂ ਕੀਤੇ। ਸੋਮਵਾਰ ਨੂੰ ਸੰਯੁਕਤ ਰਾਜ ਅਮਰੀਕਾ ਨੇ ਜੀ–20 ਦੀ ਪ੍ਰਧਾਨਗੀ ਸੰਭਾਲੀ।
ਰਵਾਇਤੀ ਤੌਰ ਤੇ ਮੇਜ਼ਬਾਨ ਦੇਸ਼ ਜੀ–20 ਦੀ ਪ੍ਰਧਾਨਗੀ ਸੰਭਾਲਦੇ ਹੋਏ ਦੇਸ਼ ਨੂੰ ਇੱਕ ਪ੍ਰਤੀਕਾਰਤਮਕ ਲੱਕੜ ਦਾ ਹਥੌੜਾ ਭੇਟ ਕਰਦਾ ਹੈ, ਪਰ ਬਾਈਕਾਟ ਦੇ ਕਾਰਨ ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਾਫੋਸਾ ਤੋਂ ਇਸ ਨੂੰ ਪ੍ਰਾਪਤ ਕਰਨ ਲਈ ਕੋਈ ਵੀ ਅਮਰੀਕੀ ਅਧਿਕਾਰੀ ਮੌਜੂਦ ਨਹੀਂ ਸੀ।
We have received notice from the United States, a notice which we are still in discussions with them over, about a change of mind about participating in one shape, form, or other in the summit. So the discussions are still ongoing. This comes really at the late hour before the summit begins. And so therefore we do need to engage in those types of discussions to see how practical it is and what it finally really means.
The United States is not participating in official talks at the G20 in South Africa. I saw the South African president running his mouth a little bit against the United States and the president of the United States earlier today, and that language is not appreciated by the president or his team. The ambassador or the representative of the embassy in South Africa is simply there to recognize that the United States will be the host of the G20. They are receiving that send-off at the end of the event. They are not there to participate in official talks, despite what the South African president is falsely claiming.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।